ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਨੌਜਵਾਨ ਬਹੁਤ ਐਕਟਿਵ ਨੇ, ਬਹੁਤ ਇਹਨੇ ਭਰਤੀ ਕਰੀ ਹੈ।
ਤੇ ਮੈਂ ਦੇਖਿਆ ਕਿ ਕਾਫੀ ਯੂਥ ਹੈ ਸਾਡਾ ਜਿਹੜਾ ਸਾਡੇ ਪਾਰਟੀ ਨਾਲ ਜੁੜਨਾ ਚਾਹੁੰਦਾ ਹੈ, ਕਿਉਂਕਿ ਉਹ ਕੁਝ ਬਦਲਾਵ ਚਾਹੁੰਦਾ ਹੈ ਆਪਣੇ ਐਜੂਕੇਸ਼ਨ ਲਈ, ਕਰੀਅਰ 'ਚ ਲਈ, ਕਿਉਂਕਿ ਕਾਫੀ ਦੇਖਿਆ ਗਿਆ ਕਿ ਬੰਦੇ ਪੂਰਾ ਪੋਟੈਂਸ਼ੀਅਲ ਹੈ ਉਹਨਾਂ ਕੋਲ, ਬਟ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਤਾਂ ਯੂਥ ਚਾਹੁੰਦਾ ਹੈ ਕਿ ਸਾਡੀ ਪਾਰਟੀ ਨਾਲ ਮਿਲ ਕੇ ਉਹ ਉਹਨਾਂ ਨੂੰ ਉਹ ਪੋਟੈਂਸ਼ੀਅਲ ਪ੍ਰੋਵਾਈਡ ਕਰਿਆ ਜਾਵੇ, ਨਾਲੇ ਉਹ ਮੌਕੇ ਮਿਲਣ ਉਹਨਾਂ ਨੂੰ ਜਿਨ੍ਹਾਂ ਕਰਕੇ ਉਹ ਅੱਗੇ ਵੱਧ ਸਕਣ ਆਪਣੇ ਫੀਲਡ 'ਚ।
ਯੂਥ ਹੈ ਜਿਹੜਾ, ਇਹਨਾਂ ਨੇ ਕੰਮ ਕਰਨਾ, ਇਹਨਾਂ 'ਚ ਐਨਰਜੀ ਵੀ ਹੈ, ਹਿੰਮਤ ਵੀ ਹੈ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ ਕਿ ਬਹੁਤ ਐਕਟਿਵਲੀ ਇਹਨਾਂ ਨੇ ਕੰਮ ਕੀਤਾ। ਜਿਹੜੇ ਬੰਦੇ ਇਸ ਏਜ ਦੇ ਵਿੱਚ ਕੰਮ ਕਰਨ ਲੱਗ ਜਾਂਦੇ, ਉਹ ਜ਼ਿੰਦਗੀ ਦੇ ਵਿੱਚ ਕਾਮਯਾਬੀ ਹੁੰਦੇ।
ਸਭ ਤੋਂ ਮੇਨ ਗੱਲ ਇਹ ਹੈ ਕਿ ਇੱਕ ਵਾਰੀ ਕਹਿਣਾ ਪੈਂਦਾ ਸੀਗਾ ਕਿ ਅਗਲਾ ਆਪਣੇ ਆਪ ਹੀ ਜੇ ਇੱਕ ਕਾਪੀ ਦੀ ਤਾਂ ਦਸ ਕਾਪੀਆਂ ਮੰਗਦਾ ਸੀਗਾ ਕਿ ਸਾਨੂੰ ਹੋਰ ਵੱਧ ਤੋਂ ਵੱਧ ਕਾਪੀਆਂ ਦਿਓ।
ਬਹੁਤ ਵੱਡੀ ਐਨਰਜੀ ਹੈ ਤੁਹਾਡੇ 'ਚ, ਬਹੁਤ ਹਿੰਮਤ ਹੈ। ਸਾਰੇ ਜਾਣੇ ਜ਼ੋਰ ਲਾ ਕੇ ਆਪਾਂ ਪਾਰਟੀ 'ਚ ਵੀ ਕੰਮ ਕਰੀਏ ਤੇ ਆਪਣੇ ਕੈਰੀਅਰ ਦਾ ਵੀ ਖਿਆਲ ਕਰੀਏ, ਆਪਣੇ ਮਾਂ-ਬਾਪ ਦੀ ਵੀ ਇੱਜ਼ਤ ਮਾਨ ਸਨਮਾਨ ਕਰੀਏ।
ਮੈਂ ਦੇਖਿਆ ਕਿ ਨੌਜਵਾਨਾਂ 'ਚ ਬਹੁਤ ਜੋਸ਼ ਸੀਗਾ, ਉਹ ਆਪਣੇ ਹੱਕਾਂ ਲਈ ਅੱਗੇ ਆਉਣਾ ਚਾਹੁੰਦੇ ਨੇ।
ਕੱਲ੍ਹ ਨੂੰ ਜਿਵੇਂ ਕੋਈ ਵੀ ਪਾਰਟੀ ਸੱਤਾ 'ਚ ਆਉਂਦੀ ਹੈ, ਸੱਤਾ ਤੋਂ ਸੱਤਾ 'ਚ ਆਉਣ ਤੋਂ ਬਾਅਦ ਜਿਹੜੇ ਜਿਹੜੇ ਸਾਥੀਆਂ ਨੇ ਬਹੁਤ ਸਪੋਰਟ ਕਰਕੇ ਉਸ ਪਾਰਟੀ ਨੂੰ ਉੱਚਾ ਚੱਕਿਆ ਹੁੰਦਾ, ਉਹਨੂੰ ਸੱਤਾ 'ਚ ਲਿਆਂਦਾ ਹੁੰਦਾ, ਉਹ ਫਿਰ ਉਸ ਤੋਂ ਬਾਅਦ ਉਹਨੂੰ ਵਿਸਾਰ ਦਿੱਤਾ ਜਾਂਦਾ। ਕਿਤੇ ਐਸਾ ਇਹ ਯੂਥ ਨਾਲ ਇਹਨਾਂ ਨਾਲ ਐਸਾ ਤਾਂ ਨਹੀਂ ਹੋਏਗਾ ਬਾਅਦ 'ਚ?
ਦੇਖੋ, ਇਹ ਤਾਂ ਸਾਡੀ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ ਕਿ ਜੇ ਯੂਥ ਚੰਗਾ ਸਾਡਾ ਵਧੀਆ ਕੰਮ ਲੱਗ ਗਿਆ ਤਾਂ ਜੇ ਨਸ਼ਿਆਂ ਦੀ ਗੱਲ ਕਰਦੇ ਹਾਂ ਆਪਾਂ, ਜੇ ਕੰਮ ਕਰਨ ਲੱਗੇ ਤਾਂ ਆਪਣੇ ਆਪ ਨਸ਼ੇ ਦੂਰ ਹੋ ਜਾਣਗੇ।
ਜ਼ਿਆਦਾਤਰ ਲੋਕ ਬਾਦਲਾਂ ਤੋਂ ਦੁਖੀ ਸੀਗੇ, ਇਹਦੇ ਕਰਕੇ ਥੋੜ੍ਹਾ ਲੋਕ ਉਹ ਕਰਦੇ ਸੀਗੇ, ਪਰ ਜਦੋਂ ਬਾਦਲਾਂ ਤੋਂ ਪਾਰਟੀ ਅਲੱਗ ਹੋ ਗਈ ਤਾਂ ਸਾਰੇ ਲੋਕ ਆਪਣੇ ਅਕਾਲ ਤਖਤ ਦੇ ਨਾਲ ਜੁੜਨਾ ਚਾਹੁੰਦੇ ਨੇ।
ਬਹੁਤ ਜ਼ਰੂਰੀ ਹੈ ਪੰਜਾਬ ਨੂੰ, ਪੰਜਾਬੀਅਤ ਨੂੰ, ਸਾਡੇ ਨੌਜਵਾਨਾਂ ਨੂੰ ਇਕਨੋਮਿਕਲ ਸਟਰੋਂਗ ਕਰਨਾ। ਅਮਰੀਕਾ ਕਿਉਂ ਜਾਂਦੇ ਨੇ, ਕੈਨੇਡਾ ਕਿਉਂ ਜਾਂਦੇ ਨੇ, ਆਸਟ੍ਰੇਲੀਆ ਕਿਉਂ ਜਾਂਦੇ ਨੇ? ਕਿਉਂਕਿ ਉੱਥੇ ਚੰਗੇ ਪੈਸੇ ਮਿਲਦੇ ਨੇ, ਇਕਨੋਮਿਕਲ ਸਟਰੋਂਗ ਹੁੰਦੇ। ਜੇ ਆਪਾਂ ਇੱਥੇ ਇਹਨਾਂ ਨੂੰ ਚੰਗੇ ਇਕਨੋਮਿਕਲ ਸਟਰੋਂਗ ਕਰ ਦਈਏ, ਚੰਗੀ ਸੈਲਰੀ ਮਿਲਣ ਲੱਗ ਜੇ, ਚੰਗਾ ਬਿਜ਼ਨਸ ਹੋ ਜੇ, ਚੰਗਾ ਕੰਮਕਾਰ ਕਰਨ ਲੱਗ ਜੇ, ਤਾਂ ਮੇਰਾ ਖਿਆਲ ਹੈ ਵੀ ਉੱਥੇ ਜਾਣ ਦੀ ਲੋੜ ਹੈ।
ਜੀ, ਇਹ ਬਹੁਤ ਸਪੋਰਟਿਵ ਬੰਦੇ ਨੇ, ਮੈਂ ਇਹਨਾਂ ਦੀ ਬਹੁਤ ਰਿਸਪੈਕਟ ਕਰਦਾ ਹਾਂ। ਇਹ ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣਦੇ ਨੇ, ਇਹਨਾਂ ਵਾਸਤੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਇਹ ਸਾਰਿਆਂ ਨੂੰ ਬਰਾਬਰ ਵੈਲਿਊ ਦਿੰਦੇ ਨੇ। ਇਹ ਇਹਨਾਂ ਦੀ ਬਹੁਤ ਵਧੀਆ ਗੱਲ ਲੱਗੀ ਮੈਨੂੰ, ਦਿਲ ਤੋਂ ਰਿਸਪੈਕਟ ਹੈ ਇਹਨਾਂ ਲਈ।
ਤੁਸੀਂ ਵੀ ਸੁਣਿਆ ਹੋਣਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਦੋਂ ਯੂਰਪ ਤੋਂ ਲੋਕ ਇੱਥੇ ਆਉਂਦੇ ਸੀਗੇ। ਉੱਥੇ ਦੀ ਕਰੰਸੀ ਦਾ ਤੇ ਪੰਜਾਬ ਦੀ ਕਰੰਸੀ ਦਾ ਤਕਰੀਬਨ ਤੇਰਾਂ ਗੁਣਾ ਦਾ ਫਰਕ ਸੀਗਾ। ਸਾਡੀ ਕਰੰਸੀ ਦੇ ਇੱਕ ਰੁਪਈਆ ਤੇ ਉਹਨਾਂ ਦੇ ਤੇਰਾਂ ਰੁਪਈਏ ਇੱਕ ਬਰਾਬਰ ਸੀਗਾ।
ਐਵੇਂ ਦੇ ਬੰਦੇ ਸਾਨੂੰ ਚਾਹੀਦੇ ਜਿਹੜੇ ਸਾਨੂੰ ਲੀਡ ਕਰਨ, ਅੱਗੇ ਵਧਾਉਣ ਤੇ ਸਾਡੀ ਯੂਥ, ਜਿਹੜਾ ਸਾਡਾ ਅ, ਦੇਸ਼ ਦਾ ਫਿਊਚਰ ਅੱਗੇ, ਉਹਨੂੰ ਅੱਗੇ ਵਧਾਉਣ ਦੀ ਹੈਲਪ ਕਰਨ।
ਸਾਡੀ ਇਹ ਡਿਊਟੀ ਬਣਦੀ ਹੈ ਕਿ ਆਪਾਂ ਇਹਨਾਂ ਨੂੰ ਤਕੜੇ ਕਰੀਏ, ਆਪਣੀ ਇਕੋਨਮੀ ਨੂੰ ਵੀ ਤਕੜੇ ਕਰੀਏ ਤੇ ਆਪਣੇ ਮੁਲਕ ਨੂੰ ਉੱਪਰ ਚੁੱਕ ਕੇ ਲੈ ਕੇ ਜਾਈਏ। ਤੇ ਇਹ ਸਾਰਾ ਕੁਝ ਹੋਣਾ ਹੈ ਯੂਥ ਕੰਨੀ ਹੋਈ।
ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਜਿੰਨੇ ਵੀ, ਚਾਹੇ ਕੋਈ ਮੁਸਲਮਾਨ ਆ, ਚਾਹੇ ਕੋਈ ਹਿੰਦੂ, ਸਾਰਿਆਂ ਨੇ ਸਪੋਰਟ ਕੀਤੀ।
ਸੋ ਆਪਾਂ ਸਾਰੇ ਜਾਣੇ ਰਲ ਕੇ ਇਹਨੂੰ, ਮੁਹਿੰਮ ਤਾਂ ਇਕੱਠਿਆਂ ਦੀ ਚੱਲਦੀ ਹੈ। ਜੇ ਇਕੱਠੇ ਹੋਵਾਂਗੇ ਤਾਂ ਆਪਾਂ ਅੱਗੇ ਚਲੇ ਜਾਵਾਂਗੇ, ਜੇ ਆਪਾਂ ਅੱਡ ਅੱਡ ਹੋ ਗਏ ਤਾਂ ਪਿੱਛੇ ਰਹਿ ਜਾਵਾਂਗੇ। ਸੋ ਆਪਾਂ ਸਾਰੇ ਜਾਣੇ ਰਲ ਕੇ ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਉੱਪਰ ਚੱਕ ਲਓ।
ਜਿਵੇਂ ਅੱਜ ਕੱਲ੍ਹ ਬੱਚਿਆਂ ਲਈ ਜੋਬਸ ਵਗੈਰਾ ਜਾਂ ਕੁਛ ਹੋਰ ਚੀਜ਼ਾਂ ਬਹੁਤ ਔਖੇ ਹੋ ਜਾਂਦੇ, ਅੱਜ ਕੱਲ੍ਹ ਮਿਲਦੀਆਂ ਨਹੀਂ ਹੈਗੀਆਂ। ਤਾਂ ਕਰਕੇ ਪਾਰਟੀ ਇਸ ਚੀਜ਼ 'ਚ ਹੈਲਪ ਕਰਦੀ ਹੈ ਕਿ ਨੌਜਵਾਨਾਂ ਨੂੰ ਅੱਗੇ ਤੋਂ ਅੱਗੇ ਵਧਾਇਆ ਜਾਵੇ ਤੇ ਉਹਨਾਂ ਨੂੰ ਕੰਮ ਦਿੱਤਾ ਜਾਵੇ ਤੇ ਉਹਨਾਂ ਦੀ ਹੈਲਪ ਕਰੀ ਜਾਵੇ।
ਪਹਿਲੀ ਗੱਲ ਤਾਂ ਜੀ ਪੰਜਾਬ 'ਚ ਨਸ਼ਾ ਹੀ ਬਹੁਤ ਹੋ ਰੱਖਿਆ ਹੈ। ਜਿੰਨਾ ਆਪਾਂ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੀ ਜਾ ਰਹੇ ਹਾਂ, ਉਨਾ ਹੀ ਬਾਹਰੋਂ, ਬਟ ਸਭ ਨੂੰ ਪਤਾ ਹੈ ਜਿਹੜੇ ਇੱਥੇ ਬੈਠੇ ਨੇ ਆਪਣੇ ਭਰਾ, ਤੇ ਸਰ ਨੂੰ ਵੀ ਸ਼ਾਇਦ ਪਤਾ ਹੀ ਹੋਏਗਾ ਕਿੱਥੋਂ ਕਿੱਥੋਂ ਕਿਆ ਹੋਈ ਜਾ ਰਿਹਾ, ਬਟ ਇਹਨਾਂ 'ਚ ਹੀ ਕੰਟਰੋਲ ਚਾਹੁੰਦੇ ਆਪਾਂ ਕਿ ਇਹ ਚੀਜ਼ਾਂ ਸਮਾਜ ਤੋਂ ਬਾਹਰ ਰਹਿਣ। ਤੇ ਅੱਜ ਕੱਲ੍ਹ crime ਬਹੁਤ ਵੱਧ ਰਿਹਾ ਜੀ।
ਹਾਂਜੀ, ਬਹੁਤ ਸਰਕਾਰਾਂ ਐਵੇਂ ਪਹਿਲਾਂ ਵਾਅਦੇ ਕਰਦੀ ਆ ਪਰ ਬਾਅਦ 'ਚੋਂ ਪੂਰੇ ਨਹੀਂ ਕਰਦੀ ਹੈਗੀ। ਪਰ ਅਸੀਂ ਦੇਖਿਆ ਕਿ ਹਾਲੇ ਜਿਵੇਂ ਅਸੀਂ ਆਏ ਹਾਂ ਉਸ 'ਤੇ ਕਾਫੀ ਬੱਚਿਆਂ ਦੀ ਇਹਨਾਂ ਨੇ ਹੈਲਪ ਕਰੀ ਵੀ ਆ ਪਾਰਟੀ ਜਾਣ ਤੋਂ ਪਹਿਲਾਂ ਵੀ। ਤਾਂ ਅਸੀਂ ਵੀ ਇਹ ਦੇਖਦੇ ਹਾਂ ਕਿ ਸਾਨੂੰ ਉਮੀਦਾਂ ਹੈ ਕਿ ਇਹ ਹੁਣ ਵੀ ਪਾਰਟੀ ਆਉਣ ਤੋਂ ਬਾਅਦ ਵੀ ਸਾਰੇ ਨੌਜਵਾਨਾਂ ਦੀ ਮਦਦ ਕਰਨਗੇ।
ਸਾਹਿਬ, ਅੱਜ ਯੂਥ ਆਇਆ ਆਫਿਸ ਦੇ ਵਿੱਚ, ਜਿਨ੍ਹਾਂ ਨੇ ਜੋ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਦੇ ਵੱਲੋਂ ਭਰਤੀ ਕਰਨ ਦਾ, ਅਹਿਮ ਯੋਗਦਾਨ ਇਹ ਯੂਥ ਨੇ ਪਾਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਨੌਜਵਾਨ ਬਹੁਤ ਐਕਟਿਵ ਨੇ, ਬਹੁਤ ਇਹਨੇ ਭਰਤੀ ਕਰੀ ਹੈ। ਤਕਰੀਬਨ ਇਹਨਾਂ ਨੇ ਅੱਠ ਦਸ ਹਜ਼ਾਰ ਦੀ ਭਰਤੀ ਇਹਨਾਂ ਨੇ ਕਰੀ ਹੈ ਤੇ ਬਹੁਤ ਐਕਟਿਵ ਨੇ ਮੁੰਡੇ ਇਹ। ਤੇ ਬਹੁਤ ਇਹ ਯੂਥ ਹੈ ਜਿਹੜਾ, ਇਹਨਾਂ ਨੇ ਕੰਮ ਕਰਨਾ, ਇਹਨਾਂ 'ਚ ਐਨਰਜੀ ਵੀ ਹੈ, ਹਿੰਮਤ ਵੀ ਹੈ। ਸੋ ਮੈਂ ਵਧਾਈ ਦਿੰਦਾ ਇਹਨਾਂ ਨੂੰ ਕਿ ਬਹੁਤ ਐਕਟਿਵਲੀ ਇਹਨਾਂ ਨੇ ਕੰਮ ਕੀਤਾ। ਜਿਹੜੇ ਬੰਦੇ ਇਸ ਏਜ ਦੇ ਵਿੱਚ ਕੰਮ ਕਰਨ ਲੱਗ ਜਾਂਦੇ ਨੇ, ਉਹ ਜ਼ਿੰਦਗੀ ਦੇ ਵਿੱਚ ਕਾਮਯਾਬੀ ਹੁੰਦੇ ਨੇ। ਇਹਨਾਂ ਦੀ ਮੇਰੀ ਦੋ ਇਹ ਗੱਲ ਹੈ ਵੀ ਆਪਣਾ ਕੈਰੀਅਰ ਵੀ ਠੀਕ ਬਣਾਓ ਤੇ ਪਾਰਟੀ 'ਚ ਵੀ ਕੰਮ ਕਰੋ। ਕੈਰੀਅਰ ਠੀਕ ਬਣਾਉਣਾ ਵੀ ਬਹੁਤ ਜ਼ਰੂਰੀ ਹੈ। ਜੇ ਕੈਰੀਅਰ 'ਤੇ ਆਪਣਾ ਕੰਮ ਨਾ ਕਰਾਂਗੇ, ਫਿਰ ਵੀ ਗੱਲ ਨਹੀਂ ਬਣਦੀ ਹੁੰਦੀ। ਜੇ ਤੁਸੀਂ ਵੈਲ ਸੈਟਲ ਹੋ, ਵਧੀਆ ਕੰਮ ਕਰਦੇ ਹੋ ਤੇ ਆਪਣੇ ਪਰਿਵਾਰ ਦੇ ਵਿੱਚ ਠੀਕ ਰਹਿੰਦੇ ਹੋ, ਤੇ ਹਰ ਬੰਦਾ ਤੁਹਾਡੀ ਇੱਜ਼ਤ ਕਰੂਗਾ। ਜੇ ਆਪਾਂ ਇਕੱਲੇ ਪੋਲੀਟੀਕਲ ਗੇਮ 'ਚ ਰਹਿ ਗਏ ਜਾਂ ਆਪਾਂ ਕਿਸੇ ਹੋਰ ਗਲਤ ਸਟੱਡੀ 'ਚ ਪੈ ਗਏ, ਫਿਰ ਬੰਦਾ ਪਿੱਛੇ ਰਹਿ ਜਾਂਦਾ।
ਸੋ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਬਹੁਤ ਵੱਡੀ ਐਨਰਜੀ ਹੈ ਤੁਹਾਡੇ 'ਚ, ਬਹੁਤ ਹਿੰਮਤ ਹੈ, ਸਾਰੇ ਜਾਣੇ ਜ਼ੋਰ ਲਾ ਕੇ ਆਪਾਂ ਪਾਰਟੀ 'ਚ ਵੀ ਕੰਮ ਕਰੀਏ ਤੇ ਆਪਣੇ ਕੈਰੀਅਰ ਦਾ ਵੀ ਖਿਆਲ ਕਰੀਏ, ਆਪਣੇ ਮਾਂ-ਬਾਪ ਦੀ ਵੀ ਇੱਜ਼ਤ ਮਾਨ ਸਨਮਾਨ ਕਰੀਏ। ਬਹੁਤ ਧੰਨਵਾਦ, ਤੁਸੀਂ ਆਏ ਹੋ, ਟਾਈਮ ਕੱਢਿਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਇਹ ਹਰ ਤਰ੍ਹਾਂ ਦੀ ਸਪੋਰਟ ਕਰ ਰਿਹਾ ਹੈ, ਹਰ ਤਰ੍ਹਾਂ ਨਾਲ ਤੁਹਾਡੇ ਚੱਲ ਰਿਹਾ ਹੈ। ਕਿਤੇ ਐਸਾ ਨਾ ਹੋਵੇ ਕੱਲ੍ਹ ਨੂੰ ਜਿਵੇਂ ਕੋਈ ਵੀ ਪਾਰਟੀ ਸੱਤਾ 'ਚ ਆਉਂਦੀ ਹੈ, ਸੱਤਾ ਤੋਂ ਸੱਤਾ 'ਚ ਆਉਣ ਤੋਂ ਬਾਅਦ ਜਿਹੜੇ ਜਿਹੜੇ ਸਾਥੀਆਂ ਨੇ ਬਹੁਤ ਸਪੋਰਟ ਕਰਕੇ ਉਸ ਪਾਰਟੀ ਨੂੰ ਉੱਚਾ ਚੱਕਿਆ ਹੁੰਦਾ, ਉਹਨੂੰ ਸੱਤਾ 'ਚ ਲਿਆਂਦਾ ਹੁੰਦਾ, ਉਹ ਫਿਰ ਉਸ ਤੋਂ ਬਾਅਦ ਉਹਨੂੰ ਵਿਸਾਰ ਦਿੱਤਾ ਜਾਂਦਾ। ਕਿਤੇ ਐਸਾ ਇਹ ਯੂਥ ਨਾਲ ਇਹਨਾਂ ਨਾਲ ਐਸਾ ਤਾਂ ਨਹੀਂ ਹੋਏਗਾ ਬਾਅਦ 'ਚ?
ਦੇਖੋ, ਇਹ ਤਾਂ ਸਾਡੀ ਮੋਰਲ ਰਿਸਪੌਂਸਿਬਿਲਟੀ ਬਣਦੀ ਹੈ ਕਿ ਜੇ ਯੂਥ ਚੰਗਾ ਸਾਡਾ ਵਧੀਆ ਕੰਮ ਲੱਗ ਗਿਆ ਤਾਂ ਜੇ ਨਸ਼ਿਆਂ ਦੀ ਗੱਲ ਕਰਦੇ ਹਾਂ ਆਪਾਂ, ਜੇ ਕੰਮ ਕਰਨ ਲੱਗੇ ਤਾਂ ਆਪਣੇ ਆਪ ਨਸ਼ੇ ਦੂਰ ਹੋ ਜਾਣਗੇ। ਜਦੋਂ ਵਿਹਲਾ ਇਨਸਾਨ ਹੁੰਦਾ ਫਿਰ ਉਹ ਮਾੜੀ ਸੁਸਾਇਟੀ ਜਾਂਦਾ ਹੈ, ਮਾੜੇ ਕੰਮ ਕਰਦਾ ਹੈ, ਨਸ਼ਿਆਂ 'ਚ ਪੈ ਜਾਂਦਾ ਹੈ, ਸੁਸਾਇਟੀ ਦੇ ਲਈ ਲਾਇਬਿਲਿਟੀ ਬਣ ਜਾਂਦਾ। ਪਰ ਜੇ ਬੱਚਿਆਂ ਨੂੰ ਤੁਸੀਂ ਠੀਕ ਤਰੀਕੇ ਨਾਲ ਕੰਮ 'ਤੇ ਲਾ ਦਿੰਦੇ ਹੋ, ਦੋ ਹੀ ਕੰਮ ਹੁੰਦੇ ਨੇ। ਜੇ ਆਪਣੇ ਪੰਜਾਬ ਦੀ ਗੱਲ ਸਾਰਾ ਹਿੰਦੁਸਤਾਨ ਕਰਦਾ ਸੀ, ਅੱਜ ਅਸੀਂ ਇਕਨੋਮਿਕਲ ਵੀ ਡਾਊਨ ਹੋ ਗਏ। ਬਹੁਤ ਜ਼ਰੂਰੀ ਹੈ ਪੰਜਾਬ ਨੂੰ, ਪੰਜਾਬੀਅਤ ਨੂੰ, ਸਾਡੇ ਨੌਜਵਾਨਾਂ ਨੂੰ ਇਕਨੋਮਿਕਲ ਸਟਰੋਂਗ ਕਰਨਾ। ਅਮਰੀਕਾ ਕਿਉਂ ਜਾਂਦੇ ਨੇ, ਕੈਨੇਡਾ ਕਿਉਂ ਜਾਂਦੇ ਨੇ, ਆਸਟ੍ਰੇਲੀਆ ਕਿਉਂ ਜਾਂਦੇ ਨੇ? ਕਿਉਂਕਿ ਉੱਥੇ ਚੰਗੇ ਪੈਸੇ ਮਿਲਦੇ ਨੇ, ਇਕਨੋਮਿਕਲ ਸਟਰੋਂਗ ਹੁੰਦੇ। ਜੇ ਆਪਾਂ ਇੱਥੇ ਇਹਨਾਂ ਨੂੰ ਚੰਗੇ ਇਕਨੋਮਿਕਲ ਸਟਰੋਂਗ ਕਰ ਦਈਏ, ਚੰਗੀ ਸੈਲਰੀ ਮਿਲਣ ਲੱਗ ਜਾਏ, ਚੰਗਾ ਬਿਜ਼ਨਸ ਹੋ ਜਾਏ, ਚੰਗਾ ਕੰਮਕਾਰ ਕਰਨ ਲੱਗ ਜਾਏ, ਤਾਂ ਮੇਰਾ ਖਿਆਲ ਹੈ ਵੀ ਉੱਥੇ ਜਾਣ ਦੀ ਲੋੜ ਹੈ। ਤੁਸੀਂ ਵੀ ਸੁਣਿਆ ਹੋਣਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਦੋਂ ਯੂਰਪ ਤੋਂ ਲੋਕ ਇੱਥੇ ਆਉਂਦੇ ਸੀਗੇ। ਉੱਥੇ ਦੀ ਕਰੰਸੀ ਦਾ ਅਤੇ ਪੰਜਾਬ ਦੀ ਕਰੰਸੀ ਦਾ ਤਕਰੀਬਨ ਤੇਰ੍ਹਾਂ ਗੁਣਾ ਦਾ ਫਰਕ ਸੀਗਾ। ਸਾਡੀ ਕਰੰਸੀ ਦੇ ਇੱਕ ਰੁਪਈਆ ਅਤੇ ਉਹਨਾਂ ਦੇ ਤੇਰ੍ਹਾਂ ਰੁਪਈਏ ਇੱਕ ਬਰਾਬਰ ਸੀਗਾ। ਸੋ ਸਾਡੀ ਇਹ ਡਿਊਟੀ ਬਣਦੀ ਹੈ ਕਿ ਆਪਾਂ ਇਹਨਾਂ ਨੂੰ ਤਕੜੇ ਕਰੀਏ, ਆਪਣੀ ਇਕੋਨਮੀ ਨੂੰ ਵੀ ਤਕੜੇ ਕਰੀਏ ਅਤੇ ਆਪਣੇ ਮੁਲਕ ਨੂੰ ਉੱਪਰ ਚੁੱਕ ਕੇ ਲੈ ਕੇ ਜਾਈਏ। ਅਤੇ ਇਹ ਸਾਰਾ ਕੁਛ ਹੋਣਾ ਹੈ ਯੂਜ਼ ਕਰਨੀ ਹੋਈ, ਕੰਮ ਕਰਕੇ ਹੋਣਾ, ਮਾੜੇ ਕੰਮ ਕਰਕੇ ਨਹੀਂ, ਨਸ਼ਾ ਕਰਕੇ ਨਹੀਂ ਹੋਣਾ। ਅਤੇ ਇਹ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਸਹੀ ਲਾਈਨ ਦੇਵੇ। ਸੋ ਆਪਾਂ ਸਾਰੇ ਜਾਣੇ ਰਲ ਕੇ ਇਹਨੂੰ, ਮੁਹਿੰਮ ਤਾਂ ਇਕੱਠਿਆਂ ਦੀ ਚੱਲਦੀ ਹੈ, ਜੇ ਇਕੱਠੇ ਹੋਵਾਂਗੇ ਤਾਂ ਆਪਾਂ ਅੱਗੇ ਚਲੇ ਜਾਵਾਂਗੇ, ਜੇ ਆਪਾਂ ਅੱਡ ਅੱਡ ਹੋ ਗਏ ਤਾਂ ਪਿੱਛੇ ਰਹਿ ਜਾਵਾਂਗੇ। ਸੋ ਆਪਾਂ ਸਾਰੇ ਜਾਣੇ ਰਲ ਕੇ ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਉੱਪਰ ਚੱਕ ਲਏ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।